ਵਿਕਸਿਤ ਭਾਰਤ, ਭਾਈ ਵਿਕਸਿਤ ਭਾਰਤ ਇਦਾਂ ਦੇ ਮਾਹੌਲ ਦੇ ਵਿੱਚ ਕਿੱਥੋਂ ਬਣ ਜਾਊਗਾ, ਜਿੱਥੇ ਮਤਲਬ ਇੱਕ ਕੋਰਟ ਦੇ ਜੱਜ ਨੂੰ, ਹੇਠਲੀ ਲੋਅਰ ਕੋਰਟ ਦੇ ਜੱਜ ਨੂੰ, ਜੱਜ ਕੋਲੋਂ ਫੈਸਲਾ ਬਦਲਵਾਉਣ ਲਈ ਅਸੀਂ ਰਿਸ਼ਤੇਦਾਰੀਆਂ ਲੱਭ ਲੈਂਦੇ ਹਾਂ, ਅਸੀਂ ਪੈਸੇ ਕਿਸੇ ਨਾ ਕਿਸੇ ਤਰੀਕੇ ਦਿੰਦੇ ਹਾਂ, ਤੇ ਉਸ ਮੁਲਕ ਦੇ ਵਿੱਚ ਦੋ ਹਜ਼ਾਰ ਸੰਤਾਲੀ ਦਾ ਜਿਹੜਾ ਵਿਜ਼ਨ ਇਹ ਕਹਿਣਾ ਵੀ ਵਿਕਸਿਤ ਭਾਰਤ ਬਣਾਉਣਾ, ਤਾਂ ਮੈਨੂੰ ਇੱਦਾਂ ਲੱਗਦਾ ਵੀ ਉਹ ਉਸ ਪਾਂਡੇ ਪੁਜਾਰੀ ਵਾਂਗੂ ਆ, ਉਸ ਪਾਠੀ ਵਾਂਗੂ, ਉਸ ਕੀਰਤਨ ਕਰਨ ਵਾਲੇ ਵਾਂਗੂ ਆ, ਜਿਹੜਾ ਲੋਕਾਂ ਦੀ ਜੇਬ ਦੇ ਵਿੱਚੋਂ ਨਾਮ ਭਜਨ ਬੰਦਗੀ ਦੇ ਨਾਮ ਤੇ ਪੈਸਾ ਕਢਾ ਰਿਹਾ ਵੀ ਤੁਸੀਂ ਇੱਥੇ ਦਾਨ ਦਿਓ, ਅਗਲੇ ਜਨਮ ਦੇ ਵਿੱਚ ਤੁਹਾਡਾ ਇਹ ਡਬਲ ਟ੍ਰਿਪਲ ਹੋ ਜਾਣਾ, ਵੀ ਤੁਹਾਨੂੰ ਅਗਲਾ ਜਨਮ ਤੁਹਾਡਾ ਬਹੁਤ ਵਧੀਆ ਗੁਜ਼ਰੂਗਾ।
ਬਿਲਕੁਲ। ਬਿਲਕੁਲ।
ਪਰ ਇਸ ਜਨਮ ਨੂੰ ਜਿਹੜਾ ਨਰਕ ਬਣਿਆ ਹੋਇਆ ਉਹਨੂੰ ਸੰਵਾਰਨ ਦੀ ਕੋਈ ਵੀ ਗੱਲ ਨਹੀਂ ਕਰ ਰਿਹਾ। ਸਭ ਤੋਂ ਵੱਡੀ ਗੱਲ ਇਹ ਆ, ਦੋ ਹਜ਼ਾਰ ਸੰਤਾਲੀ ਨਾ ਤੁਸੀਂ ਦੇਖਣਾ, ਪਤਾ ਨਹੀਂ ਮੈਂ ਨਹੀਂ ਦੇਖਣਾ, ਪਰ ਆਹ ਜਿਹੜਾ ਇਸ ਵੇਲੇ ਮੌਜੂਦਾ ਲੋਕ ਜਿਹੜੀ ਗਰੀਬੀ ਨਾਲ ਜੂਝ ਰਹੇ ਆ, ਸੜਕਾਂ ਦੇ ਉੱਤੇ ਲੋਕ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਬਾਲ ਮਜ਼ਦੂਰੀ ਕਰਨ ਨੂੰ ਮਜਬੂਰ ਵਾ, ਖੇਤਾਂ ਦੇ ਵਿੱਚ ਕੰਮ ਕਰਨ ਨੂੰ ਮਜਬੂਰ ਵਾ, ਤੇ ਅਜਿਹੇ ਵਿੱਚ ਵਿਕਸਿਤ ਭਾਰਤ, ਕਿਹੜੇ ਵਿਕਸਿਤ ਭਾਰਤ ਦੀ ਆਪਾਂ ਗੱਲ ਕਰਦੇ ਹਾਂ?
ਅਸਲ 'ਚ ਭਾਜੀ ਵਿਕਸਿਤ ਭਾਰਤ ਜੀ ਜੇਕਰ ਆਪਾਂ ਗੱਲ ਕਰੀਏ ਨਾ, ਜਾਂ ਵਿਕਸਿਤ ਪੰਜਾਬ ਦੀ ਗੱਲ ਕਰੀਏ, ਤੇ ਵਿਕਸਿਤ ਭਾਰਤ ਉੱਥੇ ਬਣ ਸਕਦਾ ਆ ਜਿੱਥੇ ਜਿੱਥੋਂ ਦੇ ਲੋਕ ਲੋਕਾਂ ਦੇ ਦਿਮਾਗ ਵਿਕਸਿਤ ਹੋਣ, ਜਿੱਥੇ ਲੋਕਾਂ ਦੇ ਦਿਮਾਗ 'ਚ ਜਾਤ ਪਾਤ ਆ, ਜਿੱਥੇ ਲੋਕਾਂ ਲੋਕੀ ਬਹੁਤਾਂਤ ਲੋਕੀ ਜਿਹੜੇ ਆ ਮੋਬਾਈਲਾਂ ਤੇ ਗੰਦਮੰਦ ਦੇਖਣ 'ਚ ਬਿਜੀ ਆ, ਜਨਾਨੀਆਂ ਦੀਆਂ ਫੋਟੋਆਂ ਤੇ ਵੀਡੀਓ ਤੇ ਕਮੈਂਟ ਕਰਨ ਵਿੱਚ ਬਿਜੀ ਆ, ਜਨਾਨੀਆਂ ਦੀਆਂ ਫੋਟੋਆਂ ਨੰਗੀਆਂ ਮੁੰਗੀਆਂ ਦੇਖ ਕੇ ਉਹਨਾਂ ਨੂੰ ਸ਼ੇਅਰ ਕਰਨ 'ਚ ਬਿਜੀ ਆ, ਜਾਂ ਜਿਹੜੇ ਲੋਕ ਸ਼ਰਾਬਾਂ ਪੀਣ 'ਚ ਬਿਜੀ ਆ, ਜਾਂ ਜਿਹੜੇ ਲੋਕ ਨਸ਼ਾ ਵੇਚਣ 'ਚ ਬਿਜੀ ਆ, ਨਾ ਜਿਹੜੇ ਲੋਕ ਆਵਾਜ਼ ਚੁੱਕਣ ਚੁੱਕ ਨਹੀਂ ਸਕਦੇ।
ਪ੍ਰੋਫਾਈਲ ਤੇ ਆ।
ਉੱਥੇ ਮੈਂ ਕਹਿੰਦਾ ਸੰਤਾਲੀ ਦੀ ਗੱਲ ਕਰਦਾ ਮੋਦੀ, ਮੈਂ ਕਹਿੰਦਾ ਵੀ ਇਕੱਤੀ ਸੌ ਸੰਤਾਲੀ ਵੀ ਆ ਜਾਏਗਾ ਨਾ, ਇਹ ਵਿਕਸਿਤ ਭਾਰਤ ਕਦੀ ਬਣ ਹੀ ਨਹੀਂ ਸਕਦਾ। ਕਿਉਂਕਿ ਵਿਕਸਿਤ ਉੱਥੇ ਹੁੰਦੇ ਲੋਕ ਜਿੱਥੇ ਦਿਮਾਗ ਵਿਕਸਿਤ ਹੋਣ। ਸਾਡੇ ਲੋਕਾਂ ਦੇ ਦਿਮਾਗ ਹੀ ਵਿਕਸਿਤ ਨਹੀਂ ਹੈਗੇ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਹੋ ਕੀ ਰਿਹਾ, ਇਹ ਸਮਝਣਾ ਹੀ ਨਹੀਂ ਚਾਹੁੰਦੇ।
ਨਾਲੇ ਜਦੋਂ ਜਦੋਂ ਅਸੀਂ ਵਿਕਸਿਤ ਦੀ ਗੱਲ ਕਰਦੇ ਹਾਂ, ਵਿਕਸਿਤ ਦੁਨੀਆ ਨੂੰ ਦੇਖਦੇ ਹਾਂ, ਇੱਕ ਹੁੰਦਾ ਵਿਕਾਸਸ਼ੀਲ ਜਿਹੜੇ ਹੋ ਰਹੇ ਆ, ਵਿਕਾਸ ਕਰ ਰਹੇ ਆ, ਇੱਕ ਜਿਹੜੇ ਆਲਰੇਡੀ ਵਿਕਸਿਤ ਆ, ਜਿੱਦਾਂ ਯੂਰਪੀਅਨ ਕੰਟਰੀ ਆ।
ਬਿਲਕੁਲ।
ਭਾਈ ਇਹ ਇਸ ਕਰਕੇ ਨਹੀਂ ਕਿ ਇਹਨਾਂ ਦਾ ਡਾਲਰ ਬਹੁਤ ਮਜ਼ਬੂਤ ਵਾ, ਇਹਨਾਂ ਦੀ ਜਿਹੜੀ ਆ ਯੂਰੋ ਬਹੁਤ ਤਕੜਾ ਆ, ਵੀ ਇਸ ਕਰਕੇ ਇਹ ਮਜ਼ਬੂਤ ਆ ਵੀ ਇਹਨਾਂ ਕੋਲ ਪਰਮਾਣੂ ਬੰਬ ਆ। ਨਹੀਂ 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 ਨਹੀਂ, ਇੱਥੋਂ ਦੇ ਜਿਹੜੇ ਬਸ਼ਿੰਦੇ ਆ, ਆਮ ਸ਼ਹਿਰੀ ਆ, ਆਮ ਸਿਟੀਜ਼ਨ ਵਾ, ਉਹਨਾਂ ਦੇ ਕੋਲ ਰੋਜ਼ਗਾਰ ਵਾ, ਸਿਹਤ ਸਹੂਲਤਾਂ ਆ, ਸਰਕਾਰ ਹਰ ਤਰ੍ਹਾਂ ਦੀ ਸਹੂਲਤ ਦਿੰਦੀ ਆ। ਉੱਥੇ ਰੱਬ ਧਰਮ ਦੇ ਨਾਂ ਤੇ ਮੰਦਰ, ਮਸਜਿਦ, ਗੁਰਦੁਆਰੇ, ਚਰਚ ਦੇ ਨਾਮ ਉੱਤੇ ਉੱਥੇ ਵੋਟਾਂ ਨਹੀਂ ਮੰਗੀਆਂ ਜਾਂਦੀਆਂ, ਨਾ ਹੀ ਇਹ ਸਰਕਾਰ ਬਣਾਉਂਦੀ ਹੈ ਇੱਥੇ। ਇੱਥੇ ਤਾਂ ਸਰਕਾਰ, ਇੱਥੋਂ ਦੀ ਜਿਹੜੀਆਂ ਸਰਕਾਰਾਂ ਆ ਉਹ ਵਿਕਸਿਤ।
ਭਾਜੀ ਉਹ।